ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਜਿਸ ਕੱਠ ਵਿੱਚ ਬੀਬੀਆਂ ਜਿਆਦੀਆਂ ਹੋਣ ਬੰਦੇ ਨਾਲੋਂ ਇਹਦਾ ਮਤਲਬ ਉਹ ਹਲਕਾ ਪੱਕਾ ਜਿੱਤੋਗੇ ਮੈਂ ਵੀ ਬੁਰੀ ਜ਼ਿੰਦਗੀ ਪਿੰਡਾਂ ਵਿੱਚ ਗਿਆ ਹੈ ਗਲਸੇ ਕੀਤੇ ਪਰ ਜਿਵੇਂ ਐਕਟਿਵਸ ਮੈਂ ਦੇਖ ਰਿਹਾ ਤੁਹਾਡੇ ਪਿੰਡ ਬੀਬੀਆਂ ਦਾ ਕੱਠ ਮੈਂ ਜਿੰਦੇ ਸੀ ਲਾਈਨਾਂ ਤੇ ਦੇਖ ਰਿਹਾ ਸੀ ਬੈਠਾ ਮੈਂ ਲਾ ਹਾ ਸਾ ਜੀ ਤੁਹਾਨੂੰ ਸ਼ਰਮ ਕਰਨੀ ਜੇ ਇਹ ਵੀ ਆ ਪੀਡੀਐਸ ਤੋਂ ਜ਼ਿਆਦੀ ਆਈਆਂ ਇੱਕ ਵੀ ਇੱਕ ਆਇਆ ਥੋੜਾ ਭਲੇ ਤੋੜ ਸਕਦੇ ਕਿਉਂ ਵਿਚਾਰ ਰਹੇ ਨੇ ਗੱਛ ਆ ਆ ਲੜੀ ਗਈ ਬਈ ਲੇਡੀਜ਼ ਹਾਂ ਬਸ ਹਾਂ ਰੁਕੀ ਬਸ ਬਸ ਥੱਲੇ ਕਰ ਲੋ ਬਸ ਹਾਂ ਦਾ ਧੰਨਵਾਦ ਸਰਾਂ ਦਾ ਐਂ ਲੱਗਦਾ ਜੀ ਘਰ ਸਾਰੇ ਖਾਲੀ ਹੋ ਗਏ ਤੇ ਸਾਰਾ ਪਿੰਡ ਇੱਥੇ ਬੈਠਾ ਬੋਲੇ ਸੋਨੇ ਹਾਰ ਬਰਦਾ ਕਾਲੇ ਆ ਜਿਹੜੀ ਲੜਾਈ ਲੜ ਰਹੇ ਥੋੜੀ ਲੜਾਈ ਲੜ ਰਹੇ ਆ ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਰਹੇ ਆ ਥੋੜੇ ਜਿਹੜੇ ਜੇ ਕੁਸ਼ੀਆਂ ਵਾਪਸ ਲਿਆਉਣ ਦੀ ਲੜਾਈ ਲੜ ਰਹੇ ਆ ਸਿੰਘ ਹਰੇ ਯਾਦ ਕਰੋ ਖਾਸ ਕਰਕੇ ਬੀਬੀਆਂ ਨੂੰ ਕਹਿੰਦਾ ਪੁੱਛੇ ਤੋਨ ਜਦੋਂ ਬਾਦੇ ਬਾਦਰ ਸਾਹਿਬ ਮੁੱਖ ਮੰਤਰੀ ਸੀ ਫੋਨ ਉਹ ਜਿਹੜਾ ਆਟਾ ਦਾਲ ਮਿਲਦਾ ਸੀ ਕਿ ਨਹੀਂ ਸਾਰਿਆਂ ਦੇ ਵੀਜੇ ਘੜ ਬਣੇ ਸੀ ਆਟਾ ਦਾਲ ਮਿਲਦਾ ਸੀ ਸੱਕਰ ਮਿਲਦੇ ਸੀ ਪੈਨਸ਼ਨਾਂ ਆਉਂਦੀਆਂ ਸੀ ਉਦੋਂ ਥੋੜੀ ਬੱਚਿਆਂ ਨੂੰ ਵੀ ਸਕੂਲ ਜਾਣਾ 11ਵੀਂ ਵਾਰ ਸਾਈਕਲ ਦਿੰਦੇ ਹੁੰਦੇ ਸੀ ਕੋਈ 300 ਯੂਨ ਬਿਜਲੀ ਦੇ ਮਾਫੀ ਮਨ ਲਾ 300 ਨਹੀਂ ਥੋੜੇ ਦਾ ਸਾਰੇ ਹੀ ਬਿਜਲੀ ਮਾਫੀ ਤੁਸੀਂ ਜਿਹੜਾ ਕੋਈ ਬਿੱਲ ਭਰਿਆ ਉਹਦੋਂ ਦਾ ਸਿੱਧਾ ਜੋੜਿਆ ਸੀ 12 ਸਿੱਧੀਆਂ ਗੱਤ ਨਾਲ ਕੋਈ ਕਿਸਤਾ ਨਹੀਂ ਹੁੰਦਾ ਸੀ ਮੈਨੂੰ ਯਾਦ ਹੈ ਬਿੱਜੀ ਮਹਤਵ ਵਾਲਾ ਮੈਨੂੰ ਕਹਿੰਦੇ ਤਰਨਤਉਨ ਜਿਲੇ ਦਾ ਜੀ ਕੋਈ ਬਿੱਲ ਭਰਦਾ ਹੀ ਨਹੀਂ ਮੈਂ ਕਿਹਾ ਕੰਨ ਦੇ ਖਾਲਸਾ ਦੀ ਕੋ ਫੌਜ ਹੈ ਕੋਈ ਫਿਕਰ ਨਾ ਤੇ ਚੱਲਣ ਦੋ ਵੱਡਾ ਖਾਤਾ ਹੈ ਤਾਨੂੰ ਕੋਈ ਟੈਨਸ਼ਨ ਨਹੀਂ ਸੀ ਆ ਜਿਹੜੇ ਆਪਣੇ ਲੋਕ ਹੈ ਥੋੜੇ ਦੇਖ ਲੈ ਤੁਹਾਨੂੰ ਬੰਦੀਆਂ ਦੇ ਬਿੱਲ ਮਾਫ ਕਰਨ ਵਾਲਾ ਕੌਣਾ ਹੈ ਕਿਹਨੇ ਕੀਤੀ ਅਸੀਂ ਤੁਹਾਡੇ ਬੰਦੀਆਂ ਦੇ ਬਿੱਲ ਮਾਫ ਅਕਾਲੀ ਦਲ ਦੇ ਵੱਡੇ ਬਾਦਲ ਸਾਹਿਬ ਨੇ ਤੁਹਾਨੂੰ ਬੰਦੀਆਂ ਦਾ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ ਪਿੰਡਾਂ ਦੀਆਂ ਮੰਡੀਆਂ ਖੋਲਣ ਵਾਲਾ ਅਕਾਲੀ ਦਲ ਹੈ ਆ ਲਿੰਗ ਰੋੜਾ ਪਾਉਣ ਵਾਲਾ ਅਕਾਲੀ ਦਲ ਹੈ ਕਈ ਰੇਕ ਲੋੜਾ ਬਹੁਤ ਕਾ ਧੁੰਮੀਆਂ ਸੀ ਵੱਡੇ ਪੱਤਰ ਤੇ ਬਣਾਉਣ ਵਾਲਾ ਗਰੀਬਾਂ ਦੀਆਂ ਧਰਮਸ਼ਾਲਾ ਪਲੇ ਸਰਕਾਰੀ ਖੱਟ ਤੇ ਨਹੀਂ ਬਣਗੀਆਂ ਮੀਆਂ ਸੀ ਆ ਫੈਸਲਾ ਵੀ ਬਾਦਲ ਸਾਹਿਬ ਨੇ ਕੀਤਾ ਨੌਜਵਾਨਾਂ ਵਾਸਤੇ ਜਿੰਮ ਦੇਣੇ ਖੇਡਾਂ ਦਾ ਸਮਾਨ ਦੇਣਾ ਵਰਲਡ ਕੱਪ ਕਬੱਡੀ ਕਰਾਉਣਾ ਪਸ਼ੂ ਮੇਲੇ ਕਰਾਉਣਾ ਸਾਰਾ ਕੁਝ ਹੀ ਜੋ ਕਰਾਉਂਦੇ ਹੁੰਦੇ ਸੀ ਸਾਰਾ ਕੁਝ ਬੰਦ ਹੈ ਹੁਣ ਤਾਂ ਨਹੀਂ ਮਿਲਦਾ ਕਾਟਾਦਲ ਮੱਲਾ ਦਾ ਬੈਠਣਾ ਵੀ ਬੰਦ ਆਟਾ ਦਾ ਸਿਕੰਡ ਸਾਰਾ ਬੰਦ ਐਸ ਕਰਕੇ ਮੈਂ ਤਹੀਂ ਹੋ ਗਿਆ ਧੋਦੇ ਚਿਹਰਿਆਂ ਦੇ ਕਿ ਖੁਸ਼ੀ ਚਾਹੁੰਦੇ ਹੋ ਤੁਸੀਂ ਵਾਪਸ ਚਾਹੁੰਦੇ ਆਂ ਬੋਰੀਆਂ ਆਕੇ ਦਾਲਦੀਆਂ ਹੁਣ ਹੁਣ ਤੇ ਚਾਹਨਾ ਪੈਨਸ਼ਨਾਂ ਡਬਲ ਹੋਣ ਸਗਰ 80 ਲੱਖ ਰੁਪਈਆ ਹੋਏ ਐਡੀ ਮਾਥੂ ਇੱਕ ਵਾਦਾ ਹੋਰ ਕਰਦਾ ਮੇਰੇ ਪੰਜਾਬ ਦੀ ਸਰਕਾਰ ਨਾਲ ਕਿ ਕੋਈ ਕੱਚਾ ਮਕਾਨ ਨਹੀਂ ਰਹਿਊਗਾ ਹਰ ਗਰੀਬ ਕੋਲੇ ਇੱਕ ਮਕਾਨ ਜ਼ਰੂਰ ਬਣਾ ਕੇ ਦੇਵਾਂਗੇ ਜਲੇ ਸੋਹਾ ਕੀ ਕਰਨੀ ਆ ਮੈਂ ਜਿੰਨੇ ਪਿੰਡ ਸਾਰੇ ਤੇਰਾ ਯਾਰ ਪਿੰਡਾਂ ਵਿੱਚ ਗਲੀਆਂ ਨਾਲੀਆਂ ਸੀਮਿੰਟ ਦੀਆਂ ਹੋਣਗੀਆਂ ਸਾਰਾ ਸਿਸਟਮ ਇੱਕ ਵੀ ਕੋਈ ਕੱਚੀ ਨਾਲੀ ਦੀ ਗਲੀ ਨਹੀਂ ਹੋਊਗੀ ਆ ਅਕਾਲੀ ਦਲ ਦਾ ਤੁਹਾਡੇ ਨਾਲ ਵਾਦਾ ਹੈ ਅੰਤ ਸੀ ਜਾਣਦੇ ਹੋ ਅਕਾਲੀ ਦੀ ਲੀਡਰਸ਼ਿਪ ਵੱਡੇ ਬਾਦਲ ਸਾਹਿਬ ਨੇ ਅੱਜ ਤੱਕ ਜੋ ਅਸੀਂ ਪੂਰਾ ਕੀਤਾ ਹੈ ਅਸੀਂ ਕਿਤੇ ਲਾਰੇ ਨਹੀਂ ਲਾਏ ਕਿਉਂਕਿ ਕੋਈ ਬੰਦਾ ਆਪਣੇ ਪਰਿਵਾਰ ਵਿੱਚ ਝੂਠ ਨਹੀਂ ਬੋਲਦਾ ਸਾਡੇ ਵਾਸਤੇ ਤੁਸੀਂ ਇੱਕ ਪਰਿਵਾਰ ਦੇ ਮੈਂਬਰ ਹੋ ਆ ਝਾੜੂ ਵਾਲਿਆਂ ਵਾਸਤੇ ਆ ਕਾਂਗਰਸੀਆ ਵਾਸਤੇ ਬੀਜੇਪੀਆ ਵਾਸਤੇ ਤੁਸੀਂ ਪਰਿਵਾਰ ਨਹੀਂ ਹੋ ਆ ਦਿੱਲੀ ਦੀਆਂ ਪਾਰਟੀਆਂ ਇਹਨਾਂ ਨੂੰ ਕੋਈ ਤੁਹਾਡੇ ਤੇ ਕੋਈ ਦਰਦ ਨਹੀਂ ਹੈ ਉਹ ਇੱਥੇ ਇਕੱਲਾ ਰਾਜ ਕਰਨ ਵਾਸਤੇ ਹੁੰਦੇ ਲੁੱਟਣਾਉਂਦੇ ਆ ਹੁਣ ਝਾੜੂ ਵਾਲੇ ਦੇਖ ਲਓ 5 ਸਾਲ ਹੋ ਗਏ ਲੁੱਟਣ ਤੋਂ ਬਗੈਰ ਕੋਈ ਕੰਮ ਕੀਤਾ ਹੈ ਆਦੇ ਟਰਾਲੀਆਂ ਵੀ ਚੋਰੀ ਕਰਕੇ ਲੈ ਗਏ ਸਿਲੰਡਰ ਵੀ ਚੋਰੀ ਕਰਕੇ ਲੈ ਗਏ ਮੈਂ ਦੂਜਿਆਂ ਨੂੰ ਪਿਛਲੇ ਪਿੰਡ ਵੀ ਕਿਹਾ ਹੈ ਜੇ ਕੱਪੜੇ ਧੋਣੇ ਹੁੰਨੇ ਨਾ ਬਾਹਰ ਨਾ ਲਾ ਸੁਕਾਇਆ ਕਰੋ ਚੱਕ ਕੇ ਲੈ ਜਾਂਦੇ ਆ ਵੀ ਚੋਰੀ ਕਰਕੇ ਲੈ ਜਾਂਦੇ ਆ ਇੱਥਾਂੂ ਵਾਲੇ ਐਵੇਂ ਬਗੇ ਭੱਗ ਦੇਖੋ ਫਰਕ ਕਿੰਨਾ ਅਕਾਲੀ ਦਲ ਦਾ ਤੇ ਦੂਜੇ ਅਕਾਲੀ ਦਲ ਉਹ پارٹی ਹੈ ਜਿਹੜੀ ਥੋੜੀ ਆਵਾਜ਼ ਚੱਕਦੀ ਹੈ ਥੋੜੇ ਵਾਸਤੇ ਜੇਲਾ ਜਾਂਦੀ ਹੈ ਹੁਣ ਮੈਂ ਤੁਹਾਡੇ ਸਾਹਮਣੇ ਇੱਕ ਪਰਿਵਾਰ ਬੀਬੀ ਦਾ ਜਿਸ ਪਰਿਵਾਰ ਨੇ ਜੀਨੋ ਗੁਰਪਾਲ ਸਾਹਿਬ ਤੇ ਹਮਲਾ ਹੋਇਆ ਟੰਕਾ ਤੋਪਾਂ ਨਾਲ ਆ ਪਰਿਵਾਰ ਦੇ ਇਹਨਾਂ ਦੇ ਪਿਤਾ ਜੀ ਹੈ ਜਿਨ੍ਹਾਂ ਨੇ ਕੀ ਕੀਤਾ ਸੀ ਫੌਜ ਛੱਡ ਕੇ ਜੋ ਆਸਵਾਸੀ ਇਨਾਂ ਕੋਲੇ ਜੀਪਾਂ 'ਚ ਬਹਿ ਗਏ ਇਹਨਾਂ ਦੇ ਨਾਲ ਪੰਜ ਪੰਜ 600 ਹੋਰ ਆਪਣੇ ਸਿੰਘ ਜਿਹੜੇ ਫੌਜੀ ਸੀ ਸਾਰੇ ਆਪਣੇ ਦਰ ਕੇ ਛੱਡ ਕੇ ਆ ਗਏ ਕਿ ਅਸੀਂ ਇਹ ਰੱਖਿਆ ਕਰਾਂਗੇ ਆਪਣੇ ਗੁਰੂ ਘਰ ਦੀ ਇਹਨਾਂ ਨੂੰ ਘੇਰੇ ਪਾਇਆ ਇਹਨਾਂ ਚ ਕਈ ਸ਼ਹੀਦ ਹੋਏ ਜਿਹੜੇ ਬੱਚੇ ਉਹਨਾਂ ਨੂੰ ਜੇਲ੍ਹਾਂ ਸਿੱਟਿਆ ਗਿਆ 8-9 ਸਾਲ ਤੇ ਦੂਜੇ ਪਾਸੇ ਕਾਂਗਰਸ ਉਹਨੇ ਕੀ ਕੀਤਾ ਆ ਸੁਖੀ ਨੂੰ ਲਾਵਾ ਇਹਦੇ ਬਾਪ ਨੇ ਤਾਂ ਚਿੱਠੀ ਵੀ ਕੀਤੀ ਸੰਦੋਖ ਨੂੰ ਲਾਵਾ ਨੇ ਝੁੱਠੀ ਲਿਖੀ ਸੀ ਕਿ ਬਰਾਜ ਜੀ ਨੂੰ ਵਧਾਈ ਦਿੰਦੇ ਕਿ ਕੀ ਪਰਿਵਾਰ ਸਾਹਿਬ ਤੇ ਹਮਲਾ ਕੀਤਾ ਤੁਹਾਨੂੰ ਵਧਾਈ ਐ ਜੀ ਇਹ ਕੌਮ ਦੇ ਵੀ ਗद्दार ਆ ਆ ਰਾਜਾ ਲਿੰਗ ਜਿਹੜਾ ਕਾਂਗਰਸ ਦਾ ਬਰਾਮ ਪ੍ਰਧਾਨਾ ਕਮੀਟੀ ਸ਼ਰਟ ਪੋਣਾ ਹੁੰਦਾ ਜਿੱਤੇ ਲਿਖਿਆ ਹੁੰਦਾ ਇੰਦਰਾ ਸਾਡੀ ਮਾਂ ਐ ਆ ਵੀ ਇੰਦਰਾ ਨੂੰ ਮਾਂ ਸਮਝੀ ਐ ਜਿਹਨੇ ਗੁਰਬਾਖਸ਼ ਸਾਹਿਬ ਦੇ ਗੁਰੂ ਘਰਾਂ ਤੇ ਹਮਲਾ ਕੀਤਾ ਆ ਤੁਹਾਡੇ ਪਿੰਡ ਦਾ ਜਿਹੜਾ ਉਮੀਦਵਾਰ ਹੈ ਕਾਂਗਰਸ ਵਾਲਾ ਪਿਛੋਕਰ ਬਾਰੇ ਮੈਨੂੰ ਤਾਂ ਕਹਿਣ ਦੱਸਣੀ ਲੋੜ ਹੀ ਨਹੀਂ ਹੈ ਬਾਪੂ ਕਿੰਨੇ ਦੇ ਰਿਹਾ ਜੇਲ ਕਿਦੇ ਵਾਸਤੇ ਰਿਹਾ ਕੋਈ ਦੱਸਣ ਦੀ ਲੋੜ ਨਹੀਂ ਅੱਜ ਵੀ ਜਿਹੜਾ ਪਿੰਡਾਂ 'ਚ ਘਰ ਘਰ ਨਸ਼ਾ ਆ ਝਾੜੂ ਵਾਲੇ ਇਹਨਾਂ ਨੇ ਇੰਨਾ ਨਸ਼ਾ ਕਰਤਾ ਮੈਂ ਪੁੱਛਿਆ ਅਫਸਰਾਂ ਨੂੰ ਕਿੰਨਾ ਨਸ਼ਾ ਕਿਉਂ ਹੈ ਉਹ ਕਹਿੰਦੇ ਝਾੜੂ ਵਾਲੇ ਲੀਡਰ ਮਹੀਨਾ ਲੈਂਦੇ ਆ ਨਸ਼ੇ ਵੇਚਣ ਵਾਲਿਆਂ ਨੂੰ ਅਸੀਂ ਤੇ ਪੁਲਿਸ ਫੜਦੀ ਏ ਉਹਨਾਂ ਨੂੰ ਰਾਤ ਨੂੰ ਸਲਾ ਦਿੰਦੀ ਏ ਤੇ ਜੇ ਅਸੀਂ ਨਾ ਛੱਡੀਏ ਤਾਂ ਸਾਡੀਆਂ ਬਦਲੀਆਂ ਕਰ ਦਿੰਦੀ ਏ ਆ ਤਾਂ ਹਾਲਾਤ ਹੈ ਆਪਣੇ ਨੌਜਵਾਨ ਵੀ ਖਤਮ ਹੋ ਰਹੀ ਹੈ ਪੁਰਾਣ ਹਾਲ ਹੋ ਗਿਆ ਗੁੰਡਾਗਰਦੀ ਦਾ ਇਲਾਜ ਹੈ ੱੱਕੇ ਲੁੱਟ ਗੋ ਸਾਰਾ ਕੁਝ ਹੋਈ ਜਾਂਦਾ ਕੋਈ ਫਿਕਰ ਨਹੀਂ ਵੱਡੇ ਪਾਣੂਆਂ ਦਾ ਮੁੱਖ ਮੰਤਰੀ ਸੀ ਹਰ ਪਿੰਡ ਚ ਹੀ ਰਹਿੰਦੇ ਜਾਂਦੇ ਜੀ ਬੈਠ ਕੇ ਸੰਗਤ ਦਰਸ਼ਨ ਕਰਦੇ ਸੀ ਤੁਹਾਡੀਆਂ ਜੋ ਮੁਸ਼ਕਲਾਂ ਨਾਲ ਨਾਲ ਸੁਲਕੇ ਨਾਲ ਨਾਲ ਹੀ ਤੁਹਾਨੂੰ ਸੂਰਤਾ ਦੇਉਂਦੇ ਸੀ ਆ ਤਾਂ 4 ਸਾਲ ਹੋ ਗਏ ਅਸ਼ਰਾਬੀ ਨੂੰ ਕਿਸ ਨੇ ਦੇਖਿਆ ਮੁੱਖ ਮੰਤਰੀ ਨੂੰ ਭਵੰਤਮਾਨ ਨੂੰ ਕਿਤੇ ਆਏ ਨਾ ਬੜਾ ਦਿੱਤਾ ਸੀ ਆਮ ਆਦਮੀ ਪਾਰਟੀ ਸਾਡਾ ਕਲੇ ਆਮ ਆਦਮੀ ਦੀ ਪਾਰਟੀ ਹੈ ਤੁਸੀਂ ਦੇਖ ਲਓ ਅੱਧੀ ਪੰਜਾਬ ਦੇ ਚੇਅਰਮੈਨ ਦਿੱਲੀੋਂ ਬਣਿਆ ਹੈ ਰਾਜ ਸਭਾ ਜਿੱਥੇ ਪੰਜਾਬ ਦੀ ਆਵਾਜ਼ ਹੋਣੀ ਚਾਹੀਦੀ ਹੈ ਸੱਡੇ ਸਾਰੇ ਕਰੋੜਪਤੀਆਂ ਨੂੰ ਬਣਾਇਆ ਕਿਉਂਕਿ ਇੱਕ ਇੱਕ ਨੂੰ 100-100 ਕਰੋੜ ਰੁਪਏ ਲਿਤਾ ਰਾਜ ਸਭਾ ਬਣਾਉਣ ਵਾਸਤੇ ਆ ਤਾਂ ਸਰਾਪ ਹੀ ਪੈਣਾ ਵਾਸਤੇ ਸਰਾ ਪੈਸਾ ਹੀ ਹੈ ਥੋਡੀਆਂ ਜ਼ਮੀਨਾਂ ਜੇ ਅਸੀਂ ਨਾ ਕਰਨਾ ਦਿੰਦੇ ਰੋਲਾ ਪਾਉਂਦੇ 1 ਲੱਖ ਏਕੜ ਤੁਹਾਡੀ ਕਿਸਾਨਾਂ ਨਾਲ ਜ਼ਮੀਨ ਲੈ ਰਹੇ ਸੀ ਜਿਹੜੇ ਦਿੱਲੀ ਵਾਲੇ ਬਿਲਡਰਾਂ ਨੂੰ ਦੇ ਰਹੇ ਸੀ ਇਹਨਾਂ ਦਾ ਨਿਸ਼ਾਨਾ ਜਿਹੜਾ ਸਾਲ ਕੀ ਪੈਸਾ ਇਕੱਠਾ ਕਰ ਲੋ ਤੁਸੀਂ ਵੇਖੋ ਐਨੇ ਮਾੜੇ ਐ ਹੜਾ ਐ 12000 ਕਰੋੜ ਰੁਪਈਆ ਬਿਜਾਸਟਰ ਲਈ ਫਟ ਹੁੰਦਾ ਪੈਸਾ ਜਿੱਤੇ ਨੁਕਸਾਨ ਹੋ ਜਾਂਦਾ ਉਹ ਬੈਂਕਾਂ ਵਿੱਚ ਇੱਕ ਜਗ੍ਹਾ ਪੈਸਾ ਰੱਖਿਆ ਹੁੰਦਾ ਇਹਨਾਂ ਨੇ ਪਿਛਲੇ 4 ਸਾਲਾਂ ਤੋਂ ਹੌਲੀ-ਹੌਲੀ ਸਾਰਾ ਪੈਸਾ ਗਾਇਬ ਕਰਤਾ 1 ਰੁਪਿਆ ਨਹੀਂ ਦਿੱਤਾ ਆ ਹੜਾਂ ਦੇ ਜੰਮਰ ਵੀ ਆ ਇਹਨਾਂ ਦੀ ਨਿਲਾਕੀ ਕਰਕੇ ਆ ਡੈਮ ਦੇ ਵਿੱਚ ਪਾਣੀ ਭਰਦਾ ਗਿਆ ਕਿਤੇ ਨਹੀਂ ਪਤਾ ਕਰਾਇਆ ਜਦੋਂ ਜਮਾ ਸਿੱਕਰ ਤੋਂ ਹੋ ਗਿਆ ਪਾਣੀ ਫਿਰ ਸਾਰੇ ਗੇਟ ਖੋਲਤੇ ਵੱਡੇ ਬੰਦ ਸਾਹਿਬੇ ਟਾਈਮ ਅਸੀਂ ਘੰਟੇ-ਘੰਟੇ ਦੀ ਰਿਪੋਰਟ ਲੈਂਦੇ ਸੀ ਜਿਵੇਂ ਪਾਣੀ ਵਧਦਾ ਸੀ ਉਹ ਵੀ ਅਸੀਂ ਛੜਦੇ ਰਹਿੰਦੇ ਸੀ ਪਾਣੀ ਦਾ ਲੈਵਲ ਡੇਂਜਰ ਤੱਕ ਜਾਣ ਹੀ ਨਹੀਂ ਦਿੰਦੇ ਸੀ ਤੇ ਆ ਨੁਕਸਾਨ ਹੁੰਦਾ ਹੀ ਨਹੀਂ ਸੀ ਕਿਉਂਕਿ ਨਲਾਇਕ ਹੈ ਕੋਈ ਫਿਕਰ ਨਹੀਂ ਕੋਈ ਪਰਵਾਹ ਨਹੀਂ ਐਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਹੈ ਜੇ ਪੰਜਾਬ ਨੂੰ ਬਚਾਉਣਾ ਤੁਸੀਂ ਤਰਨ ਤਰਨ ਆ ਲਿਓ ਬੀਬੀ ਜੀ ਤੁਸੀਂ ਸਾਰੇ ਮਨ ਬਣਾ ਲਓ ਸਾਰੇ ਜੇ ਤੁਸੀਂ ਆ ਲਿਆਉਣੀਆਂ ਮਨ ਬਣਾ ਲਓ ਗੁਰੂ ਦੀ ਤਕੜੀ ਚੋਂ ਨਿਸ਼ਾਨ ਬੋਰ ਲੋਣੀ ਲੋਣੀ ਹੈ ਪੁਰਾਣੇ ਜ਼ਮਾਨੇ ਤੁਸੀਂ ਮੈਨੂੰ ਯਾਦ ਹੈ ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਉਹ ਵੱਡੇ ਪਾਲ ਸਾਬਾ ਪਿੰਡਾਂ ਜਾਂਦਾ ਹੁੰਦਾ ਸੀ ਜਦੋਂ ਬੀਬੀਆਂ ਵੋਟਾਂ ਪਾਉਂਦੀਆਂ ਸੀ ਨਾ ਵੋੜਪੁਰ ਤੋਂ ਪਹਿਲੇ ਟੱਕੜੀ 'ਚ ਉਹ ਨਿਸ਼ਾਨ ਨੂੰ ਨਮਸਕਾਰ ਕਰਦੀਆਂ ਕਹਿੰਦੀਆਂ ਸੀ ਗੁਰੂ ਦੀ ਪੰਥ ਦੀ ਟੱਕੜੀ ਹੈ ਉਦੋਂ ਬਜ਼ੁਰਗ ਇੱਕ ਬਜ਼ੁਰਗ ਹੁੰਦਾ ਜੀ ਸਿਰਪਿੰਡ ਦਾ ਸਾਡਾ ਜੱਫੀਦਾਰ ਸਾਰੇ ਉਸ ਪਿੰਡ ਦੇ ਉਹ ਜੱਫੀਦਾਰ ਕਹਿੰਦਾ ਜੀ ਪੰਥ ਦੀ ਮਾਨਤ ਹੈ ਸਾਰੇ ਕਹਿੰਦੇ ਹੁੰਦੇ ਸੀ ਆ ਵੋੜ ਪੰਥ ਦੀ ਮਾਨਤ ਹੈ ਐਸ ਕਰਕੇ ਬੇਨਤੀ ਕਰਦਾ ਆ ਜਿੰਨੇ ਲਟੋਰੀਆਂ ਨੂੰ ਜਾ ਕੇ ਵਾਪਸ ਛੇ ਪੰਜਾਬ ਵਿੱਚ ਤੁਸੀਂ ਖਾਲਸਾ ਤੁਹਾਡਾ ਰਾਜ ਚਾਹੁੰਦੇ ਹੋ, ਵਾਪਸ ਖੁਸ਼ੀਆਂ ਚਾਹੁੰਦੇ ਹੋ, ਵਾਪਸ ਆਟਾ ਦਾ ਸ਼ਹਿਰ ਪੈਨਸ਼ਨ ਚਾਹੁੰਦੇ ਹੋ, ਵਾਪਸ ਘਰੇ ਪੱਕੇ ਮਕਾਨ ਚਾਹੁੰਦੇ ਹੋ, ਪੱਕੀਆਂ ਗਲੀਆਂ ਨਾਲੇ ਚਾਹੁੰਦੇ ਹੋ, ਨੌਜਵਾਨਾਂ ਵਾਸਤੇ ਨੌਕਰੀਆਂ ਚਾਹੁੰਦੇ ਹੋ, ਇੱਥੇ ਵਪਾਰ ਵਧੇ ਸਾਰਾ ਕੁਝ ਚਾਹੁੰਦੇ ਆ, ਆਪਣੇ ਕੋਲ ਕੋਈ ਚਾਰਾ ਨਹੀਂ ਕਾਲੀ ਦਲ ਤੋਂ ਬਗੈਰ। ਲੈ ਕੇ ਆਓ ਕਾਲੀ ਦਲ, ਤੁਸੀਂ ਲਿਆ ਸਕਦੇ ਹੋ। ਆ 11 ਤਰੀਕ ਨੂੰ ਵੋਟਾਂ ਪਾ ਕੇ ਕਾਲੀ ਵਲੇ ਸੇ ਜਿਤਾ ਦਿਓ। ਤੁਸੀਂ ਦੇਖੋ ਇੱਥੇ ਤੂਫਾਨ ਖੜਾ ਹੋਊਗਾ। ਆ ਦਿੱਲੀ ਵਾਲੇ ਪਾਰਕੀਆਂ ਬਾਰਡਰ ਦੇ ਬਾਹਰ ਛੱਡ ਕੇ ਆਉਂਗਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ-ਬਹੁਤ ਧੰਨਵਾਦ ਬਾਦਲ ਸਾਹਿਬ ਦਾ ਮੇਰਾ ਵੀ ਗੁਰਗੱਪ ਸਿੰਘ ਦੀ ਜੱਜ ਵੀਰ ਗੁਰਗੱਪ ਸਿੰਘ ਦੀ ਜੱਜ ਬਾਰੇ ਬਹੁਤ ਹੀ ਬਤਾਇਓ ਇੱਕ ਵਾਰ ਪਾਰੀ ਦੇ ਸਾਰਿਆਂ ਨੂੰ ਉਹਨਾਂ ਨੂੰ ਬੁਲਾਇਆ ਵਿਸ਼ੇਸ਼ ਤੌਰ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਬਾਦਲ ਸਾਹਿਬ ਦਾ ਸਨਮਾਨ ਹੋਇਆ ਜੀ ਬੋਲੋ ਸੋਨ ਭਾਗ ਬਹੁਤ ਹੀ ਸ਼ੁਕਰੀਆ ਬਾਬਾ ਜੀ ਦਾ ਭਾਈ ਮਨਜੀਤ ਸਿੰਘ ਜੀ ਦਾ ਸਾਰਿਆਂ ਦੇ ਤਨਖਾਹ ਕਰ ਦੋਗੇ ਜੀ